ਖਬਰ ਟੀਵੀ ਦੇਖ ਰਹੇ ਹੋ ਤੁਸੀਂ। ਲੁਧਿਆਣੇ ਦੇ ਲਾਰੇ ਵਾਲੇ ਪੁਲ ਤੇ ਖੜੇ ਆ, ਜਿੱਥੇ ਕਿ ਪੁਲਿਸ ਨੇ ਇੱਕ CASO ਆਪਰੇਸ਼ਨ ਦੇ ਅਤੇ ਸਰਚ ਦੇ ਅਭਿਆਨ ਦੇ ਤਹਿਤ ਇੱਕ ਵੱਡੀ ਜਿਹੜੀ ਕਾਰਵਾਈ, ਅਕਸਰ ਤੁਸੀਂ ਦੇਖਿਆ ਕਿ ਪੁਲਿਸ ਜਿਹੜੇ CASO ਆਪਰੇਸ਼ਨ ਦੇ ਵਿੱਚ ਨਸ਼ੇ ਵਾਲਿਆਂ ਦੇ ਖਿਲਾਫ ਜਿਹੜੀ ਕਾਰਵਾਈ ਕਰਦੀ ਆ, ਉਹ ਦਿਨ ਦੇ ਟਾਈਮ ਕਰਦੀ ਆ, ਪਰ ਅੱਜ ਕੀ ਵਜ੍ਹਾ, ਕੀ ਖਾਸ ਉਹ ਗੱਲ ਆ ਕਿ ਜਿਹੜੀ ਅੱਜ ਰਾਤ ਨੂੰ ਹੀ ਜਿਹੜਾ ਪੁਲਿਸ ਇੰਨੀ ਐਕਟਿਵ ਨਜ਼ਰ ਆ ਰਹੀ ਆ ਤੇ CASO ਆਪਰੇਸ਼ਨ ਦੇ ਵਿੱਚ ਲੱਗੀ ਹੋਈ ਆ? ਬਾਕੀ ਗੱਲਬਾਤ ਕਰਦੇ ਆ, ਡੀਸੀਪੀ ਸਾਹਿਬ ਵੀ ਇੱਥੇ ਮੌਜੂਦ ਨੇ। ਸਰ, ਕੀ ਕਹੋਗੇ, ਅੱਜ ਵੱਡੀ ਤਾਦਾਦ 'ਚ ਪੁਲਿਸ ਖੜੀ ਆ, ਕਿਹੜੇ ਏਰੀਏ 'ਚ ਜਿਹੜੀ ਸਰਚ ਕੀਤੀ ਗਈ ਆ ਤੇ ਕਿੰਨੇ ਕੁ ਬੰਦੇ ਹੁਣ ਤੱਕ ਫੜੇ ਨੇ ਤੇ ਕੀ ਕਾਰਨ ਸੀ ਜਿਹੜੀ ਇਹਦੀ ਰੇਡ ਕਰਨ ਦਾ?
ਜਿੱਦਾਂ ਤੁਸੀਂ ਕਿਹਾ ਵੀ ਆਮ ਤੌਰ ਤੇ ਅਮੂਮਨ ਅਸੀਂ ਸਵੇਰੇ ਕਰਦੇ ਹਾਂ ਤੇ ਜਿਹੜਾ ਇਹ ਸਾਡਾ CASO ਆਪਰੇਸ਼ਨ ਹੈ, ਇਹ ਟਾਰਗੇਟਡ CASO ਆਪਰੇਸ਼ਨ ਹੈ। ਇਹਦੇ ਦੌਰਾਨ ਸਾਨੂੰ ਅਸੀਂ ਇਨਫੋਰਮੇਸ਼ਨ ਬੇਸਡ ਹੈਗਾ ਇਹ ਤੇ ਸਾਨੂੰ ਪਤਾ ਸੀ ਸ਼ਾਮ ਨੂੰ ਇਹ ਸੇਲ ਕਰਦੇ ਨੇ। ਅੱਜ ਅਸੀਂ ਸਤਿਗੁਰ ਨਗਰ ਦੇ ਵਿੱਚ ਕਾਰਡਨ ਕਰਕੇ ਥਾਣਾ ਡਾਬਾ ਦੇ ਵਿੱਚ ਇਹ CASO ਆਪਰੇਸ਼ਨ ਕੀਤਾ। ਇਸ ਦੌਰਾਨ ਅਸੀਂ ਤਕਰੀਬਨ 23-24 ਦੇ ਕਰੀਬ ਆਦਮੀ ਅਸੀਂ ਟਾਰਗੇਟ ਕੀਤੇ ਸੀ ਤੇ ਜਿਨ੍ਹਾਂ ਨੂੰ ਤਿੰਨ ਚਾਰ ਥਾਣਿਆਂ ਦੀ ਫੋਰਸ ਤੇ ਨਾਲ ਸੀਆਈਏ ਦੀ ਫੋਰਸ ਲੈ ਕੇ ਅਸੀਂ ਅੱਜ ਇੱਥੇ ਆਪਰੇਸ਼ਨ ਕੀਤਾ, ਜਿਹਦੇ ਦੌਰਾਨ ਅਸੀਂ 8 ਬੰਦੇ ਜਿਹੜੇ ਹੈਗੇ ਨੇ ਰਾਉਂਡ ਅਪ ਕੀਤੇ ਨੇ ਤੇ ਕੁਝ ਬੰਦੇ, ਪੰਜ ਛੇ ਬੰਦੇ ਇਹੋ ਜਿਹੇ ਹੈਗੇ ਨੇ ਜਿਹੜੇ ਇੱਥੇ ਉਹ ਆਪਣਾ ਐਡਰੈਸ ਚੇਂਜ ਕਰਕੇ ਨੇ ਜਾਂ ਪਤਾ ਲੱਗਿਆ ਵੀ ਉਹ ਇੱਥੋਂ ਜ਼ਿਲ੍ਹੇ ਤੋਂ ਬਾਹਰ ਚਲੇ ਗਏ ਨੇ, ਜਾ ਚੁੱਕੇ ਨੇ।
ਮਤਲਬ ਜਾ ਚੁੱਕੇ ਨੇ
ਤੇ ਅਮੂਮਨ ਅੱਜ ਦਾ ਜਿਹੜਾ ਸਾਡਾ ਇਹ CASO ਆਪਰੇਸ਼ਨ ਹੋਇਆ, ਇਹ ਪੂਰਾ ਕਾਮਯਾਬ ਰਿਹਾ। ਬਾਕੀ
ਬਰਾਮਦ ਕੀ ਕੀ ਹੋਇਆ ਜੀ ਇਹਨਾਂ ਤੋਂ? ਜਿਨ੍ਹਾਂ ਦੇ ਘਰੇ ਰੇਡ ਕੀਤੀ ਗਈ ਆ, ਉਹਨਾਂ ਤੋਂ ਬਰਾਮਦੀ ਕੀ ਕੀ ਹੋਈ ਆ, ਕੀ ਕੀ ਮਾਲ ਮਿਲਿਆ ਉਹਨਾਂ ਤੋਂ?
ਇਹਨਾਂ ਤੋਂ ਇਹ ਤੇ ਅਸੀਂ ਤੁਹਾਨੂੰ ਡਿਟੇਲ ਪ੍ਰੈਸ ਨੋਟ 'ਚ ਦਿਆਂਗੇ ਜਾਂ ਬਾਅਦ 'ਚ ਦਿਆਂਗੇ। ਤੇ ਬਾਕੀ ਜਿਹੜਾ ਸਾਡਾ ਮਿਸ਼ਨ ਸੀਗਾ ਵੀ ਇਸ ਟਾਈਮ ਇਹ ਸੇਲ ਕਰਦੇ ਨੇ, ਸੇਲ ਕਰਦਿਆਂ ਨੂੰ ਅਸੀਂ ਰੰਗੇ ਹੱਥੀਂ ਇਹਨਾਂ ਦੇ ਕੋਲ ਮਾਲ ਸੀ, ਜਿਹਦੇ ਤੇ ਇਹਨਾਂ ਨੂੰ ਅਸੀਂ ਟਰੈਪ ਕੀਤਾ।
ਤੇ ਸਰ, ਅੱਗੇ ਵੀ ਦੇਖਿਆ ਵੀ ਇਹ ਚੱਲਦੇ ਰਹਿੰਦੇ ਨੇ, CASO ਆਪਰੇਸ਼ਨ ਜਾਂ ਸਰਚ ਪੁਲਿਸ ਦੀ ਚੱਲਦੀ ਰਹਿੰਦੀ ਆ। ਕੀ ਲੱਗਦਾ ਨਾ ਕਿ ਜਿਹੜੀ ਸਰਕਾਰ ਨੇ ਵੀ ਇੰਨੀ ਸਖਤਾਈ ਕੀਤੀ ਹੋਈ ਹੈ, ਇਹਨਾਂ ਦੇ ਘਰ ਵੀ ਢਾਏ ਆ, ਪਰ ਇਹ ਲੋਕ ਹਲੇ ਵੀ ਨਹੀਂ ਹਟਦੇ, ਕੀ ਪੁਲਿਸ ਲੱਗਦਾ ਕਿ ਹੁਣ ਹੋਰ ਜ਼ਿਆਦਾ ਸਖਤ ਹੋਊ ਇਹਨਾਂ ਤੇ?
ਬਿਲਕੁਲ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਅਗਾਹ ਵੀ ਕਰਦੇ ਹਾਂ ਤੇ ਇਹ ਵੀ ਰਿਕੁਐਸਟ ਕਰਦੇ ਹਾਂ ਸਾਰਿਆਂ ਨੂੰ ਵੀ ਸਟਰੀਮ ਲਾਈਨ ਦੇ ਵਿੱਚ ਆ ਜਾਓ, ਇਹ ਨਸ਼ਿਆਂ ਨੂੰ ਤਿਆਗ ਦਿਓ ਤੇ ਆਪਾਂ ਆਪਣੇ ਦੇਸ਼ ਨੂੰ ਤੇ ਪੰਜਾਬ ਦੀ ਤਰੱਕੀ ਲਈ ਤੇ ਆਪਣੇ ਪਰਿਵਾਰ ਦੀ ਤਰੱਕੀ ਲਈ ਆਪਾਂ ਕੰਮ ਕਰੀਏ। ਤੇ ਇਹਨਾਂ ਨੂੰ ਅਦਰਵਾਈਜ਼ ਜੇ ਨਹੀਂ ਆਉਣਗੇ ਤਾਂ ਉਹਨਾਂ ਲਈ ਅਸੀਂ ਸਖਤ ਜਿਹੜੇ ਹੈਗੇ ਨੇ ਕਦਮ ਚੁੱਕਾਂਗੇ ਐਜ਼ ਪਰ ਡਾਇਰੈਕਸ਼ਨ ਆਫ ਸਾਡੇ ਸੀਪੀ ਸਾਹਿਬ ਜਾਂ ਗੌਰਮੈਂਟ ਦੀ ਜੋ ਹੈਗੀ ਆ ਮਨਸ਼ਾ, ਉਹਦੇ ਮੁਤਾਬਕ ਜਿਹੜਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤੇ ਇਹਨੂੰ ਅਸੀਂ ਨਸ਼ਾ ਮੁਕਤ ਪੰਜਾਬ ਤੱਕ ਲੈ ਕੇ ਜਾਣਾ।
ਤੇ ਸਰ, ਜੇ ਗੱਲ ਕਰਾਂ ਤਾਂ ਏਰੀਏ ਕਿਹੜੇ ਕਿਹੜੇ ਮੇਨ ਟਾਰਗੇਟ ਕੀਤੇ ਗਏ ਨੇ, ਕਿਉਂਕਿ ਕੁਝ ਕੁ ਏਰੀਆ ਜਿਨ੍ਹਾਂ ਦੇ ਵਿੱਚ ਇਹ ਨਸ਼ਾ ਜ਼ਿਆਦਾ ਹੁੰਦਾ ਵਾ?
ਇਹ ਅੱਜ ਜਿਹੜਾ ਹੈਗਾ ਸੀ ਡਾਬੇ ਦਾ ਸਤਿਗੁਰ ਨਗਰ ਏਰੀਆ ਸੀਗਾ ਜਿਹੜਾ ਅੱਜ ਟਾਰਗੇਟ ਕੀਤਾ ਸੀ। ਤੇ ਇਸੇ ਤਰ੍ਹਾਂ ਅਸੀਂ ਜਿਹੜੇ ਵੱਖ-ਵੱਖ ਏਰੀਏ ਜਿਹੜੇ ਸਾਡੇ ਹੌਟ ਸਪੌਟ ਹੈਗੇ ਨੇ, ਅਸੀਂ ਉਹਨਾਂ ਨੂੰ ਟਾਰਗੇਟ ਕਰਦੇ ਹਾਂ ਤੇ ਅਸੀਂ ਇੱਕੋ ਟ੍ਰੈਂਡ ਨਾ ਕਰਦੇ ਹੋਏ, ਟ੍ਰੈਂਡ ਨੂੰ ਚੇਂਜ ਕਰਦੇ ਹੋਏ ਅਸੀਂ ਇਸੇ ਤਰ੍ਹਾਂ ਜਿਹੜੇ ਅੱਗੋਂ ਵੀ ਆਪਰੇਸ਼ਨ ਜਾਰੀ ਰੱਖਾਂਗੇ ਜਦੋਂ ਤੱਕ ਅਸੀਂ ਨਸ਼ਾ ਮੁਕਤ ਪੰਜਾਬ ਨਹੀਂ ਬਣਾ।
ਜੇ ਸਰ ਮੈਂ ਲੋਕਾਂ ਦੀ ਗੱਲ ਕਰਾਂ ਤਾਂ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ, ਕੀ ਉਹ ਆਪਣੀ ਇਨਪੁਟ ਦਿੰਦੇ ਨੇ, ਕੀ ਇਨਫੋਰਮੇਸ਼ਨ ਦਿੰਦੇ ਨੇ? ਜੇ ਦਿੰਦੇ ਨੇ ਤਾਂ ਕੀ ਪੁਲਿਸ ਉਹਨਾਂ ਦੀ ਜਿਹੜੀ ਆਇਡੈਂਟੀਟੀ ਆ ਗੁਪਤ ਰੱਖੂਗੀ?
ਬਿਲਕੁਲ, ਅੱਜ ਤੁਸੀਂ ਦੇਖ ਰਹੇ ਹੋ ਇਹ ਜਿਹੜੀ ਜ਼ਿਆਦਾਤਰ ਇਹ ਜਿਹੜੀ ਆਮ ਜਨਤਾ ਦੀ ਆਵਾਜ਼ ਹੈ ਤੇ ਉਹਨਾਂ ਦੀ ਇਨਫੋਰਮੇਸ਼ਨ ਹੈ, ਉਹਨੂੰ ਸਾਡੀ ਸਪੈਸ਼ਲ ਬ੍ਰਾਂਚ ਦੁਆਰਾ ਅਸੀਂ ਇਹਨੂੰ ਡਿਵੈਲਪ ਕੀਤਾ ਤੇ ਸਾਡੇ ਲੋਕਲ ਥਾਣੇ ਦੇ ਮੁਲਾਜ਼ਮਾਂ ਨੇ ਤੇ ਇਹਨਾਂ ਨੇ ਉਹ ਕੀਤਾ ਤੇ ਲੋਕ ਖੁੱਲ੍ਹ ਕੇ ਅੱਗੇ ਆ ਰਹੇ ਨੇ। ਰਹੀ ਗੱਲ ਲੋਕਾਂ ਦੀ ਪਛਾਣ ਦੀ, ਬਿਲਕੁਲ ਗੁਪਤ ਰੱਖਾਂਗੇ ਔਰ ਇਹਦੇ 'ਚ ਵੀ ਰੱਖੀ ਹੈ। ਤੇ ਮੇਨ ਹੁਣ ਜਨਤਾ ਹੰਭਲਾ ਮਾਰ ਰਹੀ ਹੈ ਵੀ ਸਾਡੇ ਜਿਹੜੇ ਇਹ ਨਸ਼ਿਆਂ ਦਾ ਜਿਹੜਾ ਕੋਹੜ ਹੈ, ਅਸੀਂ ਇਹਨੂੰ
ਸਰ ਲੋਕ ਵਿਸ਼ਵਾਸ ਕਰਨ, ਕਿਉਂਕਿ ਅਕਸਰ ਜੇ ਕੋਈ ਇਨਫੋਰਮੇਸ਼ਨ ਦਿੰਦਾ ਤਾਂ ਜਿਹੜੇ ਇਹ ਨਸ਼ਾ ਵੇਚਣ ਵਾਲੇ ਨੇ, ਤਸਕਰ ਨੇ, ਉਹ ਬੰਦਿਆਂ ਦੇ ਉੱਤੇ ਹਮਲਾ ਕਰ ਦਿੰਦੇ ਆ। ਕਿ ਲੋਕ ਹੁਣ ਤੁਹਾਡੇ ਤੇ ਭਰੋਸਾ ਜਤਾਣ ਕਿ ਜੇ ਕੋਈ ਇਨਫੋਰਮੇਸ਼ਨ ਦਿੰਦਾ ਤਾਂ ਉਹ ਸੁਰੱਖਿਅਤ ਨੇ ਤੇ ਪੁਲਿਸ ਉਹਨਾਂ ਦੀ ਹਰ ਤਰਫੋਂ ਮਦਦ ਕਰੂਗੀ?
100% ਕਰੂਗੀ, ਅੱਗੇ ਵੀ ਕਰਦੀ ਹੈ ਤੇ ਹੁਣ ਵੀ ਕਰੇਗੀ ਤੇ ਸਾਡੀ ਉਹਨਾਂ ਦੀ ਸੁਰੱਖਿਆ ਸਾਡੇ ਲਈ ਹੋਰ ਅਹਿਮ ਹੈ। ਤੇ ਇਹਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਅਸੀਂ ਸਾਰੇ ਪੰਜਾਬ ਦੇ ਵਾਸੀਆਂ ਦੀ, ਸਾਰਿਆਂ ਦੀ ਜਾਨ ਮਾਲ ਦੀ ਤੇ ਉਹਨਾਂ ਦੀ ਸੁਰੱਖਿਆ ਦੇ ਅਸੀਂ ਜ਼ਿੰਮੇਵਾਰ ਹਾਂ।
ਆਖਿਰ ਦੇ ਵਿੱਚ ਸਰ ਲੁਧਿਆਣੇ ਵਾਸੀਆਂ ਨੂੰ ਕੀ ਮੈਸੇਜ ਦਿਓਗੇ ਤੇ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈ?
ਲੁਧਿਆਣਾ ਵਾਸੀਆਂ ਨੂੰ ਇਹੀ ਮੈਸੇਜ ਦਿਆਂਗੇ, ਜਿੱਦਾਂ ਸਾਡੇ ਸੀਪੀ ਸਾਹਿਬ ਡੇਲੀ ਐਡਰੈਸ ਕਰਦੇ ਨੇ ਤਕਰੀਬਨ ਜਦੋਂ ਵੀ ਇਹਦੇ ਵਿੱਚ ਤੁਹਾਡੇ ਨਾਲ ਵਾਰਤਾ ਹੁੰਦੀ ਹੈ, ਤੇ ਨਸ਼ਿਆਂ ਵਿਰੁੱਧ ਅਸੀਂ ਜ਼ੀਰੋ ਟੋਲਰੈਂਸ ਅਡਾਪਟ ਕੀਤੀ ਹੋਈ ਹੈ ਤੇ ਇਸੇ ਤਰ੍ਹਾਂ ਲੋਕਾਂ ਨੂੰ ਵੀ ਇਹੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਰਿਕੁਐਸਟ ਕਰਾਂਗੇ ਕਿ ਸਾਡੇ ਨਾਲ ਆ ਕੇ ਜੁੜਨ ਤੇ ਸਾਨੂੰ ਇਹਦੇ ਵਿੱਚ ਸਾਥ ਦੇਣ ਤਾਂ ਕਿ ਇਹ ਜਿਹੜਾ ਹੈਗਾ ਮਿਸ਼ਨ ਅਸੀਂ ਸਕਸੈਸਫੁਲੀ ਵਿਦਨ ਟਾਈਮ ਲਿਮਟ ਇਹਨੂੰ ਪੂਰਾ ਕਰ ਸਕੀਏ।
ਧੰਨਵਾਦ ਜੀ, ਧੰਨਵਾਦ। ਸੋ ਇਹ ਸਨ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਆ ਕਿ ਉਹ ਇਹ ਕੰਮ ਬੰਦ ਕਰ ਦੇਣ ਜਾਂ ਇਹ ਸ਼ਹਿਰ ਛੱਡ ਜਾਣ। ਤੇ ਦੂਜੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਸਾਡੇ ਸਰਚ ਅਭਿਆਨ ਆ ਇਹ ਚੱਲਦੇ ਰਹਿੰਦੇ ਨੇ। ਸੋ ਅੱਜ ਕੋਈ ਖਾਸ ਇਨਪੁਟ ਦੇ ਤਹਿਤ ਜਿਹੜਾ ਇਹ ਪੁਲਿਸ ਜਿਹੜੀ ਆ ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਜਿਹੜੀ ਇੱਥੇ ਪਹੁੰਚੀ ਆ, ਜਿਹਦੇ ਕਰਕੇ ਕਿ ਇਹ ਵੱਡਾ ਆਪਰੇਸ਼ਨ ਚਲਾਇਆ ਗਿਆ। ਇੱਕ ਆ ਰਹੀ ਮਾੜੀ ਆ, ਦੇਖ ਲਾ, ਆ ਰਹੀ ਹੈ ਨਾ ਉਹ, ਹਨਾ? ਸੋ ਇਸ ਕਰਕੇ ਪੁਲਿਸ ਨੇ ਇਹ ਸਟਾਰਟ ਕਰ ਦੇ। ਸੋ ਇਸ ਕਰਕੇ ਪੁਲਿਸ ਨੇ ਇਹ CASO ਆਪਰੇਸ਼ਨ ਦੇ ਤਹਿਤ ਇੱਕ ਵੱਡਾ ਜਿਹੜਾ ਟਾਰਗੇਟ ਸੈੱਟ ਕੀਤਾ ਸੀ। ਦੱਸਿਆ ਕਿ ਇਹਦੇ ਵਿੱਚ ਅਸੀਂ ਸਕਸੈਸਫੁਲ ਹੋਏ ਆ, 8 ਦੇ ਕਰੀਬ ਜਿਹੜੇ ਬੰਦੇ ਆ ਉਹਨਾਂ ਨੂੰ ਫੜਿਆ ਗਿਆ ਤੇ ਉਹਨਾਂ ਤੋਂ ਬਾਕੀ ਜੇ ਦੱਸਿਆ, ਉਹਨਾਂ ਨੂੰ ਪੁੱਛਿਆ ਕਿ ਜੇ ਕੋਈ ਬਰਾਮਦਗੀ, ਉਹ ਦੱਸਦੇ ਆ ਕਿ ਅਸੀਂ ਪ੍ਰੈਸ ਨੋਟ ਦੇ ਵਿੱਚ ਇਹ ਜ਼ਰੂਰ ਦਵਾਂਗੇ ਵੀ ਕੀ ਕੀ ਬਰਾਮਦਗੀ ਹੋਈ ਆ। ਤਾਂ ਬਾਕੀ ਪੁਲਿਸ ਦਾ ਕਹਿਣਾ ਵੀ ਅੱਗੇ ਵੀ ਸਾਡੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਆਪਰੇਸ਼ਨ ਆ ਚੱਲਦੇ ਰਹਿਣਗੇ। ਸੋ ਨਸ਼ਾ ਤਸਕਰਾਂ ਨੂੰ ਇਹਨਾਂ ਦੀ ਇੱਕ ਖੁੱਲ੍ਹੀ ਤੇ ਸਾਫ਼ ਚੇਤਾਵਨੀ ਆ ਕਿ ਉਹ ਇਹ ਕੰਮ ਬੰਦ ਕਰ ਦੇਣ। ਸੋ ਬਾਕੀ ਬਣੇ ਸਾਡੇ ਨਾਲ ਤੁਸੀਂ, ਕੈਮਰਾ ਪਰਸਨ ਅਮਰੀਕ ਦੇ ਨਾਲ ਨਿਊਜ਼ ਕੁਮਾਰ ਰਿਪੋਰਟ, ਖਬਰ ਟੀਵੀ, ਲੁਧਿਆਣਾ।